ਕੀ ਨਾਮ ਆਪਣਾ ਜੀ?
ਮੇਰਾ ਨਾਮ ਮਦਨ ਲਾਲ ਜੀ।
ਅੱਜ ਪ੍ਰੈਸ ਕਾਨਫਰੰਸ ਕਰ ਰਹੇ, ਕੀ ਕੀ ਕਿਸ ਕਰਕੇ ਕਰ ਰਹੇ?
ਮੇਰਾ ਜੀ ਦੀਵਾਲੀ ਤੋਂ ਇਹ ਜਿਹੜੀ ਪਿਛਲੀ ਦੀਵਾਲੀ ਹੈ, ਇੱਕ ਦਿਨ ਪਹਿਲੋਂ 11 ਤਰੀਕ
ਡੇਟ ਦੱਸੋ, ਡੇਟ ਸਰ, ਡੇਟ ਤਰੀਕ।
ਉਸ ਟਾਈਮ ਵੀ ਮੈਨੂੰ ਇਹਨਾਂ ਨੇ ਜ਼ਬਰਦਸਤੀ ਕਿਹਾ ਵੀ ਤੁਸੀਂ ਪੋਸਟਮਾਰਟਮ ਮਤ ਕਰਵਾਓ। ਉਹ ਤੋਂ ਬਾਅਦ ਇਹ ਕਹਿੰਦੇ ਵੀ 3 ਮਹੀਨੇ ਬਾਅਦ ਰਿਪੋਰਟ ਆਏਗੀ। ਹੁਣ ਅਸੀਂ ਰਿਪੋਰਟ ਲੈਣ ਜਾਂਦੇ ਹਾਂ ਤਾਂ ਸਾਨੂੰ ਉਲਟੀਆਂ ਧਮਕੀਆਂ ਮਾਰਨ ਦੇ, ਜਾਓ ਜਾਓ, ਸਾਡੇ ਕੋਲ ਕੁਝ ਨਹੀਂ ਮਿਲਣਾ, ਤੁਹਾਡਾ ਨਾ ਕੁਝ ਹੱਲ ਹੋਣਾ ਹੈ, ਜਾ ਕੇ ਰਾਜੀਨਾਮਾ ਕਰੋ ਜੀ।
ਕੌਣ ਕੌਣ ਦਿੰਦਾ ਧਮਕੀ?
ਪੁਲਿਸ ਵਾਲੇ, ASI Ranveer Singh.
ਕਿਹੜਾ ਥਾਣਾ ਕਿਹੜਾ ਲੱਗਦਾ ਜੀ?
ਥਾਣਾ ਤਲਵਾੜਾ ਜੀ।
ਤੁਸੀਂ ਲਿਖਤੀ ਕੰਪਲੀਟ ਕੀਤੀ ਹੋਈ ਹੈ ਪੁਲਿਸ ਕੋਲ?
ਹਾਂਜੀ, ਲਿਖਤ ਵੀ ਕੰਪਲੇਂਟ ਕੀਤੀ ਹੋਈ ਹੈ ਔਰ ਉਸ ਟਾਈਮ ਤੇ ਵੀ ਜੋ ਹੱਥ ਨਾਲ ਐਪਲੀਕੇਸ਼ਨ ਲਿਖੀ ਹੈ, ਉਹਦੇ ਤੇ ਵੀ ਮੈਂ ਬਕਾਇਦਾ ਇਹਦੇ ਤੇ ਲਿਖਿਆ ਵੀ ਇਹਨਾਂ ਦੀ ਸਾਰੇ ਦੀ ਇਨਕੁਆਇਰੀ ਹੋਣੀ ਚਾਹੀਦੀ ਹੈ। ਔਰ ਇਨਕੁਆਇਰੀ ਦੀ ਬਜਾਏ ਉਹਨਾਂ ਨੇ ਅੱਜ ਦਿਨ ਤੱਕ ਮੈਨੂੰ ਥਾਣੇ ਜ਼ਿਲ੍ਹਾ ਮੈਂ ਜਾਣਾ, ਮੈਨੂੰ ਸਿੱਧਾ ਕਹਿੰਦੇ, ਜਾਓ ਜਾਓ, ਇੱਥੇ ਕੀ ਲੈਣ ਆਏ ਹੋ, ਤੁਹਾਨੂੰ ਰਿਪੋਰਟ ਨਹੀਂ ਮਿਲਣੀ।
ਕਿ ਕੋਈ ਪ੍ਰੈਸ਼ਰ ਥਾਣੇ ਵਾਲਿਆਂ ਤੇ ਕੋਈ ਮਹਿਕਮੇ ਦਾ ਜਾਂ ਕੋਈ ਕਿੱਦਾਂ?
ਹੁਣ ਇਹ ਤਾਂ ਹੁਣ ਉਹੀ ਦੱਸ ਸਕਦੇ ਨਾ, ਅਸੀਂ ਤਾਂ ਹੁਣ ਕੁਛ ਨਹੀਂ ਦੱਸ ਸਕਦੇ।
ਇਸ ਸੰਬੰਧ
ਕੌਣ ਡੀਲ ਕਰ ਰਿਹਾ ਕੇਸ?
ਔਰ ਇਹ ਰਣਵੀਰ ਸਿੰਘ ਸੈਣੀ ਹੈ ਮਗਰ ਹਾਂਜੀ, ASI।
ASI? ਤੇ ਤਲਵਾੜੇ ਥਾਣੇ ਦਾ ਜੀ?
ਹਾਂਜੀ, ਤਲਵਾੜੇ ਥਾਣੇ ਦਾ।
ਇਸ ਸੰਬੰਧ 'ਚ ਤੁਸੀਂ ਕਿਸੇ ਉੱਚ ਅਧਿਕਾਰੀ ਨੂੰ ਮਿਲੇ ਹੋ, ਕਿਸੇ ਨੂੰ ਦਰਖਾਸਤ?
ਅਸੀਂ SSP ਤੱਕ, DSP ਤੱਕ, MP ਤੱਕ ਵੀ, ਜਾਣੀ ਕਿ ਅਸੀਂ ਆਨਲਾਈਨ ਵੀ ਐਪਲੀਕੇਸ਼ਨਾਂ ਪਾਈਆਂ ਨੇ, ਬਾਈ ਡਾਕ ਵੀ ਪਈਆਂ ਨੇ ਔਰ ਰਸੀਦਾਂ ਮੇਰੇ ਕੋਲ ਪਈਆਂ, ਮਗਰ ਅੱਜ ਦਿਨ ਤੱਕ ਮੈਨੂੰ ਕੋਈ ਵੀ ਜਵਾਬ ਨਹੀਂ ਮਿਲਿਆ।
ਪਰ ਅੰਕਲ ਜੀ, ਤੁਹਾਨੂੰ ਸ਼ੱਕ ਕਿਉਂ ਆ ਕਿ ਉਹਦੇ ਨਾਲ ਦਿਆਂ ਨੇ ਕੀਤਾ? ਕੋਈ ਪਹਿਲਾਂ ਵੀ ਲੜਾਈ ਹੋਈ ਸੀ ਉਹਨਾਂ ਦੀ ਮਾਰਕੁੱਟ ਆਪਸ ਦੇ ਵਿੱਚ ਹੋਈ ਆ?
ਨਾਲ ਦੇ ਇਹਨਾਂ ਦੀ ਪਹਿਲੋਂ ਲੜਾਈ ਹੋਈ ਸੀਗੀ।
ਨਹੀਂ, ਇਹ ਇਰੀਗੇਸ਼ਨ ਨਹਿਰੀ ਵਿਭਾਗ 'ਚ ਕੰਮ ਕਰਦਾ ਸੀ ਉਹ?
ਹਾਂਜੀ, ਨਹਿਰ ਤੇ ਕੰਮ ਕਰਦੇ।
ਉਹਨਾਂ ਬੰਦਿਆਂ ਨੇ ਕਿੱਥੇ ਸੀ ਡਿਊਟੀ ਉਹਦੀ ਜਦੋਂ ਮਰਿਆ ਉਹ?
ਡਿਊਟੀ ਸ਼ਾਹ ਨਹਿਰ ਤੇ, ਇਹ ਤਲਵਾੜੇ ਦੇ ਲਾਗੇ ਜੀ।
ਸ਼ਾਹ ਨਹਿਰ ਜਿਹੜੀ, ਅੱਛਾ ਜੀ, ਤਲਵਾੜੇ ਸ਼ਾਹ ਨਹਿਰ।
ਪੱਕਾ ਸੀ ਕਿ ਕੱਚਾ ਸੀ ਕਿ ਸਰਕਾਰੀ ਦਾ?
ਇਹਨੇ ਇਕੱਠੇ ਕਿਤੇ ਠੇਕੇ ਸੀ ਹੋਣਾ?
ਇਹ ਠੇਕੇ ਤੇ ਹੀ।
ਮੈਂ ਉਹੀ ਤੁਹਾਨੂੰ ਪੁੱਛ ਰਿਹਾ ਜੀ,
ਔਰ ਇਹ
ਜਦੋਂ ਅੰਕਲ ਜੀ ਤਾਂ ਤੁਸੀਂ ਕਹਿੰਦੇ ਕਿ ਤੁਹਾਨੂੰ ਉਹਨਾਂ ਤੇ ਸ਼ੱਕ ਆ, ਤੁਹਾਨੂੰ ਕਿਹੜੀ ਗੱਲੋਂ ਸ਼ੱਕ ਆ?
ਹਾਂਜੀ,
ਇਹਨਾਂ ਦੀ ਪਹਿਲਾਂ ਵੀ ਕਈ ਵਾਰ ਆਪਸ ਦੇ ਵਿੱਚ ਲੜਾਈ ਹੋਈ, ਕੋਈ ਮਾਰਕੁੱਟ ਹੋਈ ਇਹਨਾਂ ਦੀ ਆਪਸ 'ਚ?
ਪਹਿਲਾਂ ਇਹਨਾਂ ਦੀ ਗੱਲ, ਹਾਂਜੀ, ਪਹਿਲਾਂ ਇਹਨਾਂ ਦੀ ਲੜਾਈ ਹੋਈ ਹੈ, ਜਾਣੀ ਕਿ ਕੋਈ 6 ਮਹੀਨੇ ਪਹਿਲਾਂ ਹੋਈ ਸੀਗੀ, ਮਗਰ ਇਹ ਹਾਂਜੀ, ਉਹਨਾਂ ਬੰਦਿਆਂ ਨਾਲ।
ਅੱਛਾ ਜੀ, ਉਹਨਾਂ ਬੰਦਿਆਂ ਨਾਲ ਹੀ?
ਤੇ ਉਹਦਾ ਵੀ ਕੋਈ ਥਾਣੇ ਠੂਣੇ 'ਚ ਕਿਤੇ ਰਾਜੀਨਾਮਾ ਹੋਇਆ ਸੀ?
ਥਾਣੇ ਰਾਜੀਨਾਮਾ ਕੋਈ ਥਾਣੇ ਤੱਕ ਨਾ ਨੌਬਤ ਆਈ, ਪਰ ਇਹਨਾਂ ਨੇ ਬਾਅਦ ਚ ਫਿਰ ਮੁੜ ਕੇ ਨਾ ਹੀ ਗੱਲ ਸ਼ੋਅ ਕੀਤੀ ਹੈ, ਇਹਨਾਂ ਨੇ ਦੱਸਿਆ ਹੀ ਨਹੀਂ ਕਿਸੇ ਨੂੰ ਬਾਰੇ।
ਨਹੀਂ, ਜਦੋਂ ਤੁਹਾਡੇ ਬੇਟੇ ਦਾ ਪੋਸਟਮਾਰਟਮ ਹੋਇਆ, ਉਸ ਰਿਪੋਰਟ ਵਿੱਚ ਕੀ ਆਇਆ ਵਾ, ਤੁਹਾਨੂੰ ਪਤਾ ਲੱਗਾ ਹੀ ਨਹੀਂ?
ਰਿਪੋਰਟ ਦੇ ਵਿੱਚ ਉਹਨਾਂ ਨੇ ਰਿਪੋਰਟ ਦਿੱਤੀ ਨਹੀਂ ਸਾਨੂੰ, ਤੇ ਕਹਿੰਦੇ ਦੇਣੀ ਨਹੀਂ ਹੈ। ਨਿਸ਼ਾਨ ਹੈਗੇ ਆ ਸਾਡੇ ਕੋਲ, ਵੀਡੀਓ ਹੈਗੀ ਨੇ, ਫੋਟੋ ਹੈਗੀ ਨੇ, ਸਭ ਕੁਝ ਪੂਰੇ ਸਬੂਤ ਸਾਡੇ ਕੋਲ ਹੈਗੇ ਆ।
ਅੱਛਾ ਜੀ।
ਤੇ ਨਾਲ ਹੋਰ ਕੌਣ ਆਇਆ?
ਪੂਰੇ ਚਿਹਰੇ ਤੇ ਨਿਸ਼ਾਨ ਪਏ ਆ ਉਹਨਾਂ ਦੇ।
ਅੱਛਾ ਜੀ, ਤੁਸੀਂ ਜੋ ਐਸਐਸਪੀ ਸਾਹਿਬ ਮਿਲੇ, ਉਹਨਾਂ ਨੇ ਤੁਹਾਨੂੰ ਕੀ ਕਿਹਾ?
ਤੁਸੀਂ ਬੋਲ ਦੋਗੇ ਸਾਰਾ ਮੈਟਰ?
ਉਹਨਾਂ ਨੇ ਸਾਨੂੰ ਕੋਈ ਕੁਛ ਵੀ ਨਹੀਂ ਕਹਿੰਦੇ, ਫਾਈਲ ਅੰਦਰ ਰੱਖ ਦਿਓ, ਜਾਓ ਜੀ। ਉਹਨਾਂ ਨੇ ਗੱਲਬਾਤ ਹੀ ਕੋਈ ਨਹੀਂ ਕੀਤੀ ਸਾਡੇ ਨਾਲ।
ਕਦੋਂ ਮਿਲੇ ਤੁਸੀਂ ਐਸਐਸਪੀ ਸਾਹਿਬ ਨੂੰ?
ਇਹ ਤਕਰੀਬਨ 5-6 ਮਹੀਨੇ ਹੋ ਗਏ।
ਨਹੀਂ, ਇਹਨੇ ਐਸਐਸਪੀ ਇਹਨਾਂ ਨੂੰ, ਲਾਂਬਾ ਸਾਹਿਬ ਨੂੰ ਮਿਲੇ ਸੀ?
ਹਾਂ, ਇਹ ਹੁਸ਼ਿਆਰਪੁਰ ਦੇ SSP ਜਿਹੜੇ ਨਾ,
ਖੁਦ ਨਹੀਂ ਸਰ ਮਿਲੇ ਸੀਗੇ, ਆਪਾਂ ਲੈਟਰ ਦਿੱਤਾ ਸੀਗਾ ਦੋ ਵਾਰ
ਕੀ ਮੰਗ
ਲੈਟਰ ਦੇ ਕੇ ਉਹ
ਆਏ।
ਕਰਦੇ ਤੁਸੀਂ?
ਖੁਦ ਉੱਥੇ ਵੀ ਸੀਗੇ, ਉਹਨਾਂ ਨੇ ਕਿਹਾ ਵੀ ਟੇਬਲ ਤੇ ਰੱਖ ਦਿਓ ਫਾਈਲ ਤਾਂ ਤੁਸੀਂ ਜਾਓ।
ਤੁਹਾਡੇ ਕੋਲ ਰਣਵੀਰ ਦਾ ਨੰਬਰ ਹੈਗਾ ਐਸਆਈ ਦਾ?
ਹਾਂਜੀ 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 ਹੈਗਾ ਨੰਬਰ ਉਹਦਾ।
ਨੰਬਰ ਦੇ ਦਿਓ ਤੁਹਾਡਾ ਨੰਬਰ, ਐਸਆਈ ਦਾ ਨੰਬਰ ਦਿਓ।
ਭਾਜੀ।
ਇਹਦੇ ਵਿੱਚ ਨਾ 2023 ਦੀ ਗੱਲ ਹੈਗੀ ਹੈ, ਦੀਵਾਲੀ ਤੋਂ ਇੱਕ ਦਿਨ ਪਹਿਲਾਂ ਅੰਕੁਸ਼ ਰਾਣਾ ਆ, ਇਹ ਮੇਰਾ ਖਿਆਲ ਨਹਿਰ ਡਿਪਾਰਟਮੈਂਟ ਦੇ ਵਿੱਚ ਨੌਕਰੀ ਕਰਦਾ ਸੀਗਾ ਅਤੇ ਦੀਵਾਲੀ ਤੋਂ ਇੱਕ ਦਿਨ ਪਹਿਲਾਂ ਇਹ ਆਪਣੇ ਜਿੰਨੇ ਵੀ ਇਹਦੇ ਨਾਲ ਦੇ ਹੋਰ ਸੀਗੇ, ਉੱਥੇ ਇਹਨਾਂ ਨੇ ਬੈਠ ਕੇ ਕੋਈ ਪਾਰਟੀ ਪੂਰਟੀ ਕੀਤੀ ਆ ਅਤੇ ਨਹਿਰ ਦੇ ਕੰਢੇ ਜਦੋਂ ਇਹ ਆਪਣਾ ਜੋ ਜਿਹਦੇ ਵਿੱਚ ਇਹਨਾਂ ਨੇ ਕੋਈ ਉੱਥੇ ਮੀਟ ਵਗੈਰਾ ਬਣਾਇਆ ਸੀ ਤਾਂ ਉਹਦੇ ਵਿੱਚ ਉਹਨੂੰ ਸਾਫ਼ ਕਰਨ ਵਾਸਤੇ ਪਾਣੀ ਭਰਨ ਲੱਗਾ ਅਤੇ ਪਾਣੀ ਦਾ ਵਹਾਅ ਕਹਿੰਦੇ ਜ਼ਿਆਦਾ ਜ਼ਿਆਦਾ ਆਉਣ ਦਾ ਕਰਕੇ ਉਹ ਜਿਹੜਾ ਆ ਮੁੰਡਾ ਵਿੱਚ ਹੀ ਰੁੜ ਗਿਆ ਸੀ ਸਣੇ ਕੂਕਰ ਦੇ ਨਾਲ ਹੀ।
ਜੀ।
ਬਾਅਦ ਵਿੱਚ ਉਹਦੀ ਡੈੱਡ ਬੋਡੀ ਜਿਹੜੀ ਆ ਉੱਥੋਂ ਪਾਵਰ ਗੇਟ ਦੇ ਹਾਊਸ ਤੋਂ ਉੱਥੇ ਮਿਲ ਗਈ ਸੀ ਅਤੇ ਉਹ ਤੋਂ ਬਾਅਦ ਉਸ ਵੇਲੇ ਇਹਨਾਂ ਨੇ ਕਾਰਵਾਈ ਜਿਹੜੀ ਪਰਿਵਾਰ ਨੇ 174 ਦੀ ਕਰਾਈ ਸੀ ਵੀ ਸਾਨੂੰ ਕਿਸੇ ਦੇ ਕੋਈ ਗਿਲਾ ਸ਼ਿਕਵਾ ਨਹੀਂ।
ਜੀ। ਜੀ। ਜੀ।
ਲੇਕਿਨ ਹੁਣ ਇਹਨਾਂ ਨੇ ਦਰਖਾਸਤ ਦਿੱਤੀਆਂ ਹੈਗੀਆਂ ਅਫਸਰਾਂ ਦੇ ਵੀ ਸਾਨੂੰ ਸ਼ੱਕ ਆ ਜੀ ਉਹਦਾ ਕੋਈ ਉਹਨੂੰ ਕਿਸੇ ਤਰੀਕੇ ਨਾਲ ਉਹਦਾ ਹੋਇਆ, ਜਿਹਦੇ ਸੰਬੰਧੀ ਮੈਂ ਹੁਣ ਥੋੜ੍ਹੇ ਪਿੱਛੇ ਥੋੜ੍ਹੇ ਦਿਨਾਂ ਤੋਂ ਇਹਨਾਂ ਨੂੰ ਕਾਲ ਵੀ ਕੀਤੀ ਆ, ਦਰਖਾਸਤ ਦਿੱਤੀ ਮੇਰੇ ਕੋਲ ਆਈ ਸੀ ਅਤੇ ਇਹਨਾਂ ਨੂੰ ਥਾਣੇ ਬੁਲਾਇਆ ਵੀ ਇਹਦੀ ਇਨਕੁਆਇਰੀ ਕਰਨ ਵਾਸਤੇ।
ਹੂੰ। ਜੀ। ਜੀ।
ਅਤੇ ਬਾਕੀ ਤਾਂ ਕੋਈ ਇੱਦਾਂ ਨਹੀਂ, ਹਾਲੇ ਇਹਦੀ ਜਿਹੜੀ ਪੋਸਟਮਾਰਟਮ ਰਿਪੋਰਟ ਆ ਉਹ ਨਹੀਂ ਹਾਲੇ ਆਈ।
ਜੀ।
ਪੋਸਟਮਾਰਟਮ ਰਿਪੋਰਟ ਆਉਣ 'ਤੇ ਸਾਰੀ ਕਾਜ਼ ਆਫ ਡੈਥ ਦਾ ਪਤਾ ਲੱਗ ਜੂਗਾ।
ਜੀ।
ਹੁਣ ਤੋਂ ਮੈਨੂੰ ਥੋੜ੍ਹੇ ਦਿਨ ਪਹਿਲਾਂ ਮੇਰੇ ਕੋਲ ਆਏ ਸੀ ਪਾਰਟੀ ਇੱਕ, ਉਹ ਆਣ ਕੇ ਮੇਰੇ ਕੋਲ ਮਿਲੇ ਸੀਗੇ।
ਜੀ।
ਮੈਂ ਉਹਨਾਂ ਨੂੰ ਸਾਰੀ ਉਹਨਾਂ ਦੀ ਗੱਲ ਸੁਣ ਕੇ ਅਤੇ ਉਹਨਾਂ ਨੂੰ ਮੈਂ ਕਿਹਾ ਕੋਈ ਗੱਲ ਨਹੀਂ, ਤੁਸੀਂ ਪੋਸਟਮਾਰਟਮ ਦੀ ਆਪਣੇ ਰਿਪੋਰਟ ਦੀ ਵੇਟ ਕਰੋ, ਜੋ ਤੱਥ ਸਹੀ ਹੋਣਗੇ ਉਸ ਹਿਸਾਬ ਨਾਲ ਕਾਰਵਾਈ ਅਮਲ 'ਚ। ਤਾਂ ਆਪ ਬੁਲਾਏ ਹੈਗੇ ਆ, ਮੇਰਾ ਖਿਆਲ ਕੱਲ੍ਹ ਜਾਂ ਕੱਲ੍ਹ ਦੀ ਜਾਂ ਮੇਰੇ ਖਿਆਲ ਹੁਣ ਮੈਨੂੰ ਟਾਈਮ ਯਾਦ ਨਹੀਂ, ਹੁਣ ਤੁਸੀਂ ਯਕਦਮ ਆਏ ਆ, ਰਿਕਾਰਡ ਨਹੀਂ ਦੇਖਿਆ ਮੈਂ, ਅਤੇ ਕਾਲ ਕੀਤੀ ਹੋਈ ਹੈ, ਇਹਨਾਂ ਨੂੰ ਬੁਲਾਇਆ ਹੋਇਆ ਵੀ ਆਪਣੇ ਆਣ ਕੇ ਸਟੇਟਮੈਂਟ ਦਿਓ ਅਤੇ ਅਸੀਂ ਦੇਖਦੇ ਹਾਂ ਕੀ ਹੈਗਾ ਉਹ ਉਸ ਵਿੱਚ।
ਜੀ।